ਪਤੀ ਦੇ ਜਿਸਮ ਦਾ ਕਿਹੜਾ ਹਿੱਸਾ ਜਿਸ ਨੂੰ ਅਗਰ ਪਤਨੀ ਦਬਾਏ ਤਾਂ ਘਰ ਵਿੱਚ ਬਹੁਤ ਜ਼ਿਆਦਾ ਰਿਜ਼ਕ ਦੀ ਬਾਰਿਸ਼ ਹੋਵੇਗੀ। ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹਨਾਂ ਭੈਣਾਂ ਦੇ ਲਈ ਹੈ ਜੋ ਕਿ ਸ਼ਾਦੀਸ਼ੁਦਾ ਹਨ। ਪਤੀ ਦੇ ਜਿਸਮ ਦੇ ਕਿਹੜੇ ਹਿੱਸੇ ਨੂੰ ਦਬਾਉਣ ਨਾਲ ਘਰ ਵਿੱਚ ਦੌਲਤ ਆਉਂਦੀ ਹੈ ਕਿ ਜਿਸ ਨੂੰ ਜਿੰਨਾ ਮਰਜ਼ੀ ਖਰਚ ਕਰ ਲਓ, ਕਦੀ ਦੌਲਤ ਤੇ ਰਿਜ਼ਕ ਵਿੱਚ ਕਮੀ ਨਾ ਆਏ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿਸ ਨੂੰ ਸੁਣ ਕੇ ਖਾਸ ਤੌਰ ਤੇ ਪਤਨੀ ਇਸ ਅਮਲ ਨੂੰ ਕੀਤੇ ਬਗੈਰ ਨਹੀਂ ਰਹਿ ਸਕੇਗੀ। ਅਗਰ ਰਾਤ ਨੂੰ ਸੌਣ ਤੋਂ ਪਹਿਲਾਂ ਔਰਤ ਨੇ ਪਤੀ ਦਾ ਉਹ ਹਿੱਸਾ ਦਬਾ ਲਿਆ ਜਿਸ ਨੂੰ ਤੁਹਾਨੂੰ ਦੱਸਣ ਜਾ ਰਹੇ ਹਾਂ, ਤਾਂ ਘਰ ਵਿੱਚ ਇੰਨੀ ਦੌਲਤ ਹੋਵੇਗੀ ਤੇ ਐਸੀ ਜਗ੍ਹਾ ਤੋਂ ਰਿਜ਼ਕ ਮਿਲੇਗਾ ਜਿਸ ਦਾ ਤੁਸੀਂ ਸੋਚਿਆ ਵੀ ਨਹੀਂ ਹੋਵੇਗਾ। ਤੁਸੀਂ ਬਹੁਤ ਵਾਰ ਦੇਖਿਆ ਹੋਵੇਗਾ, ਜਦੋਂ ਵੀ ਇੱਕ ਔਰਤ ਤੇ ਮਰਦ ਦਾ ਵਿਆਹ ਹੁੰਦਾ ਹੈ ਤਾਂ ਉਹ ਦੋਨੋਂ ਪਤੀ ਪਤਨੀ ਬਣ ਜਾਂਦੇ ਹਨ ਤੇ ਜਿਸ ਘਰ ਵਿੱਚ ਉਹ ਔਰਤ ਦੁਲਹਨ ਬਣ ਕੇ ਜਾਂਦੀ ਹੈ ਤਾਂ ਉਸ ਘਰ ਵਾਲੇ ਚਾਹੁੰਦੇ ਹਨ ਕਿ ਔਰਤ ਦਾ ਨਸੀਬ ਚੰਗਾ ਹੋਵੇ, ਘਰ ਨੂੰ ਸੰਭਾਲਦੀ ਹੋਵੇ, ਪਤੀ ਦੇ ਘਰ ਵਾਲਿਆਂ ਦੀ ਚੰਗੀ ਤਰ੍ਹਾਂ ਖਾਤਰਦਾਰੀ ਕਰੇ ਤੇ ਉਸ ਦੇ ਚੰਗੇ ਨਸੀਬ ਦੀ ਵਜ੍ਹਾ ਨਾਲ ਪਤੀ ਨੂੰ ਚੰਗਾ ਰੋਜ਼ਗਾਰ ਵੀ ਮਿਲੇ। ਜਿਸ ਤਰ੍ਹਾਂ ਕਿ ਤੁਸੀਂ ਸੁਣਿਆ ਹੀ ਹੋਵੇਗਾ ਕਿ ਰਿਜ਼ਕ ਔਰਤ ਦੇ ਨਸੀਬ ਨਾਲ ਆਉਂਦਾ ਹੈ ਤੇ ਔਲਾਦ ਮਰਦ ਦੇ ਨਸੀਬ ਨਾਲ ਮਿਲਦੀ ਹੈ। ਇਸੀ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਤੁਹਾਨੂੰ ਸੁਣਨ ਨੂੰ ਮਿਲਦੀ ਹੈ। ਇੱਕ ਪਤਨੀ ਹਮੇਸ਼ਾ ਇਹ ਚਾਹੁੰਦੀ ਹੈ ਕਿ ਉਸਦਾ ਪਤੀ ਘਰ ਵਿੱਚ ਇੰਨੀ ਦੌਲਤ ਲਿਆਏ ਜੋ ਕਦੀ ਖਤਮ ਨਾ ਹੋਵੇ ਤੇ ਐਸੀ ਔਰਤ ਨੂੰ ਚਾਹੀਦਾ ਹੈ ਕਿ ਅੱਜ ਤੋਂ ਹੀ ਇਹ ਅਮਲ ਲਾਜ਼ਮੀ ਕਰੇ। ਪਤੀ ਆਪਣੀ ਪਤਨੀ ਤੇ ਬੱਚਿਆਂ ਦੇ ਲਈ ਮਿਹਨਤ ਕਰਦਾ ਹੈ। ਉਹ ਹਮੇਸ਼ਾ ਇਹ ਚਾਹੁੰਦਾ ਹੈ ਕਿ ਉਹ ਲੋਕ ਕਿਸੇ ਦੇ ਸਾਹਮਣੇ ਮੁਹਤਾਜ ਨਾ ਹੋਣ ਤੇ ਆਪਣੀ ਕਮਾਈ ਹੋਈ ਦੌਲਤ ਨਾਲ ਇੱਕ ਚੰਗੀ ਜ਼ਿੰਦਗੀ ਗੁਜ਼ਾਰ ਸਕੇ। ਦੂਸਰੇ ਪਾਸੇ ਕੁਝ ਐਸੇ ਮਰਦ ਵੀ ਹੁੰਦੇ ਹਨ ਜਿਨ੍ਹਾਂ ਨੂੰ ਆਪਣੀ ਪਤਨੀ ਤੇ ਬੱਚਿਆਂ ਦੀ ਜ਼ਰਾ ਵੀ ਪਰਵਾਹ ਨਹੀਂ ਹੁੰਦੀ। ਐਸੇ ਮਰਦ ਜ਼ਿੰਦਗੀ ਭਰ ਜਲੀਲ ਹੁੰਦੇ ਹਨ ਜੋ ਆਪਣੀ ਪਤਨੀ ਤੇ ਬੱਚਿਆਂ ਦੀ ਕਦਰ ਨਹੀਂ ਕਰਦੇ। ਅਗਰ ਪਤੀ ਘਰ ਵਿੱਚ ਪੈਸੇ ਘੱਟ ਲਿਆਉਂਦਾ ਹੈ, ਕਮਾਈ ਬਹੁਤ ਘੱਟ ਹੈ ਤੇ ਘਰ ਦਾ ਗੁਜ਼ਾਰਾ ਸਹੀ ਤਰੀਕੇ ਨਾਲ ਨਹੀਂ ਹੋ ਸਕਦਾ, ਤਾਂ ਔਰਤ ਨੂੰ ਚਾਹੀਦਾ ਹੈ ਕਿ ਰਾਤ ਨੂੰ ਉਸਦੇ ਬਿਸਤਰ ਉੱਪਰ ਬੈਠ ਜਾਏ ਤੇ ਆਰਾਮ-ਆਰਾਮ ਨਾਲ ਉਸਦੇ ਪੈਰਾਂ ਨੂੰ ਦਬਾਉਣਾ ਸ਼ੁਰੂ ਕਰ ਦੇਵੇ। ਜਿਸ ਤਰ੍ਹਾਂ ਪਤੀ ਦੇ ਪੈਰ ਦਬਾਏ, ਉਸੇ ਤਰ੍ਹਾਂ ਹੀ ਇਹ ਪੜ੍ਹਦੀ ਰਹੇ ਜੋ ਮੈਂ ਦੱਸਣ ਜਾ ਰਿਹਾ ਹਾਂ ਤੇ ਆਪਣੇ ਨਰਮ ਹੱਥਾਂ ਨਾਲ ਪਤੀ ਦੇ ਪੈਰ ਦਬਾਓ ਤੇ ਕਹੋ, ਸਾਡੇ ਦੋਨਾਂ ਵਿੱਚ ਬਹੁਤ ਪਿਆਰ ਹੈ। ਜਦੋਂ ਔਰਤ ਆਪਣੇ ਪਤੀ ਦੀ ਖਿਦਮਤ ਕਰਦੀ ਹੈ ਤਾਂ ਬੇਪਨਾਹ ਪਿਆਰ ਮਿਲਦਾ ਹੈ ਤੇ ਪਤੀ ਪਤਨੀ ਦਾ ਪਿਆਰ ਮੁਹੱਬਤ ਨਾਲ ਰਹਿਣਾ ਹੀ ਘਰ ਵਿੱਚ ਇੰਨੀ ਬਰਕਤ ਪੈਦਾ ਕਰ ਦਿੰਦਾ ਹੈ ਕਿ ਉਹਨਾਂ ਨੇ ਸੋਚਿਆ ਵੀ ਨਹੀਂ ਹੁੰਦਾ। ਯਾਦ ਰੱਖੋ, ਪਤੀ ਪਤਨੀ ਦੇ ਦਰਮਿਆਨ ਨਾਰਾਜ਼ਗੀ ਨਾਲ ਰਿਜ਼ਕ ਤੇ ਦੌਲਤ ਵਿੱਚ ਜ਼ਿਆਦਾ ਕਮੀ ਦੀ ਵਜ੍ਹਾ ਬਣਦਾ ਹੈ। ਇਸ ਲਈ ਪਤੀ ਪਤਨੀ ਨੂੰ ਚਾਹੀਦਾ ਹੈ ਕਿ ਤੌਬਾ ਕਰ ਲੈਣ ਤੇ ਇੱਕ ਦੂਸਰੇ ਨਾਲ ਨਾਰਾਜ਼ ਨਾ ਹੋਣ। ਪਤੀ ਪਤਨੀ ਦਾ ਰਿਸ਼ਤਾ ਇੱਕ ਐਸਾ ਰਿਸ਼ਤਾ ਹੈ ਜਿਸ ਵਿੱਚ ਹਲਕੀ ਜਿਹੀ ਨਾਰਾਜ਼ਗੀ ਵੀ ਆ ਜਾਏ ਤਾਂ ਇਨਸਾਨ ਦਾ ਘਰ ਨਰਕ ਬਣ ਜਾਂਦਾ ਹੈ ਤੇ ਘਰ ਦਾ ਸਾਰਾ ਸਕੂਨ ਤਬਾਹ ਬਰਬਾਦ ਹੋ ਜਾਂਦਾ ਹੈ। ਅਗਰ ਇਹੀ ਪਤੀ ਪਤਨੀ ਖੁਸ਼ੀ, ਪਿਆਰ ਤੇ ਮੁਹੱਬਤ ਵਿੱਚ ਬਦਲ ਜਾਏ ਤਾਂ ਘਰ ਵਿੱਚ ਸਕੂਨ ਹੀ ਸਕੂਨ ਰਹਿੰਦਾ ਹੈ ਤੇ ਘਰ ਵਿੱਚੋਂ ਬਰਕਤ ਖਤਮ ਨਹੀਂ ਹੋ ਸਕਦੀ। ਅਕਸਰ ਇਹ ਦੇਖਣ ਵਿੱਚ ਆਉਂਦਾ ਹੈ ਕਿ ਅੱਜ ਕੱਲ੍ਹ ਲੋਕ ਦੂਸਰੇ ਪਤੀ ਪਤਨੀ ਦਾ ਪਿਆਰ ਮੁਹੱਬਤ ਨਾਲ ਰਹਿਣਾ ਦੇਖ ਨਹੀਂ ਪਾਉਂਦੇ। ਉਹਨਾਂ ਤੋਂ ਇਹ ਗੱਲ ਬਰਦਾਸ਼ਤ ਹੀ ਨਹੀਂ ਹੁੰਦੀ ਕਿ ਇਹ ਲੋਕ ਪਿਆਰ ਮੁਹੱਬਤ ਤੇ ਸਕੂਨ ਨਾਲ ਕਿਸ ਤਰ੍ਹਾਂ ਰਹਿ ਰਹੇ ਹਨ। ਉਹ ਇਹਨਾਂ ਵਿੱਚ ਲੜਾਈ ਝਗੜਾ ਪੈਦਾ ਕਰਨ ਲਈ ਬਹੁਤ ਸਾਰੇ ਹਥਕੰਡੇ ਅਪਣਾਉਂਦੇ ਹਨ। ਜੋ ਪਤੀ ਪਤਨੀ ਇੱਕ ਦੂਸਰੇ ਦਾ ਹੱਕ ਅਦਾ ਕਰਦੇ ਹਨ ਤਾਂ ਇਹ ਪਰਮਾਤਮਾ ਨੂੰ ਰਾਜ਼ੀ ਰੱਖਦੇ ਹਨ। ਉਹਨਾਂ ਦੇ ਲਈ ਕੋਈ ਕੁਝ ਵੀ ਕਰ ਲਏ, ਕੋਈ ਉਹਨਾਂ ਦਾ ਕੁਝ ਵੀ ਨਹੀਂ ਵਿਗਾੜ ਸਕਦਾ ਤੇ ਪਰਮਾਤਮਾ ਵੀ ਇਸ ਤਰ੍ਹਾਂ ਦੇ ਪਤੀ ਪਤਨੀ ਦੀ ਮਦਦ ਕਰਦਾ ਹੈ। ਚੰਗੀ ਪਤਨੀ ਉਹ ਹੈ ਜਿਸ ਦਾ ਪਤੀ ਜਦੋਂ ਵੀ ਉਸਨੂੰ ਦੇਖੇ ਤਾਂ ਉਸਦਾ ਦਿਲ ਖੁਸ਼ ਹੋ ਜਾਏ। ਅਗਰ ਪਤੀ ਉਸਨੂੰ ਕਿਸੇ ਗੱਲ ਦਾ ਹੁਕਮ ਕਰੇ ਤਾਂ ਉਹ ਉਸਦੀ ਆਗਿਆ ਮੰਨੇ ਤੇ ਅਗਰ ਪਤੀ ਘਰ ਵਿੱਚ ਨਾ ਹੋਵੇ ਤਾਂ ਉਹ ਉਸਦੇ ਮਾਲ ਤੇ ਆਪਣੀ ਹਿਫਾਜ਼ਤ ਕਰੇ। ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਇਆ ਹੋਵੇਗਾ। ਜੇਕਰ ਤੁਹਾਨੂੰ ਵੀਡੀਓ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਹਾਈਪ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।